ਕੀ ਭਾਰਤ ਦੇ ਵਿੱਚ ਵੀ ਉਹ ਕੁਝ ਹੋ ਸਕਦਾ ਹੈ ਜੋ ਕੱਲ੍ਹ ਪਰਸੋਂ nepal ਦੇ ਵਿੱਚ ਹੋਇਆ? ਕੀ ਤੁਹਾਨੂੰ ਲੱਗਦਾ ਕਿ ਭਾਰਤ ਦੇ ਵਿੱਚ ਵੀ ਇਸ ਤਰ੍ਹਾਂ ਦਾ ਸੱਤਾ ਪਰਿਵਰਤਨ ਹੋ ਸਕਦਾ ਹੈ? ਕੀ ਇਹ ਭਾਰਤ ਦੇ ਹਿੱਤ ਵਿੱਚ ਹੋਵੇਗਾ? ਇਹਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ nepal ਦੇ ਵਿੱਚ ਨਹੀਂ ਹੋਇਆ, ਇਹ ਤੋਂ ਪਹਿਲਾਂ ਭਾਰਤ ਦੇ ਲਗਭਗ ਸਾਰੇ ਗੁਆਂਢੀ ਮੁਲਕਾਂ ਦੇ ਵਿੱਚ ਤਖਤਾ ਪਲਟ ਹੋ ਚੁੱਕਿਆ ਲਗਭਗ ਪਿਛਲੇ 4 ਸਾਲਾਂ ਦੇ ਵਿੱਚ। 2021 ਦੇ ਵਿੱਚ ਮਿਆਂਮਾਰ ਦੇ ਵਿੱਚ ਸੈਨਾ ਨੇ ਤਖਤਾ ਪਲਟ ਕਰਤਾ। ਉਸ ਤੋਂ ਬਾਅਦ ਗੱਲ ਕਰਾਂ ਤਾਂ ਸ਼੍ਰੀਲੰਕਾ ਦੇ ਵਿੱਚ ਜਿਹੜਾ ਸੀਗਾ ਲੋਕਾਂ ਨੇ ਰਾਸ਼ਟਰਪਤੀ ਭਵਨ ਨੂੰ ਘੇਰਾ ਪਾ ਲਿਆ। ਉਸ ਤੋਂ ਬਾਅਦ ਉੱਥੇ ਵੀ ਅੱਗ ਜਲੀਆਂ ਦੀ ਘਟਨਾਵਾਂ ਹੋਈਆਂ। ਉਸ ਤੋਂ ਬਾਅਦ ਜਿਹੜੀ ਸਰਕਾਰ ਡਿੱਗ ਗਈ ਤੇ ਉੱਥੇ ਵੀ ਤਖਤਾ ਪਲਟ ਹੋਇਆ। ਉਸ ਤੋਂ ਬਾਅਦ ਅਗਲਾ ਵਾਰੀ ਆਉਂਦੀ ਹੈ ਬੰਗਲਾਦੇਸ਼ ਦੀ। ਬੰਗਲਾਦੇਸ਼ ਦੇ ਵਿੱਚ ਸ਼ੇਖ ਹਸੀਨਾ ਦਾ ਤਖਤਾ ਪਲਟ ਹੋਇਆ, ਉਹ ਵੀ ਇੱਕ ਪ੍ਰੋਟੈਸਟ ਸੀਗਾ ਇੱਕ ਬੇਰੁਜ਼ਗਾਰੀ ਦੇ ਖਿਲਾਫ, ਤੇ ਉਸ ਤੋਂ ਬਾਅਦ ਸ਼ੇਖ ਹਸੀਨਾ ਨੂੰ ਆਪਦਾ ਦੇਸ਼ ਛੱਡ ਕੇ ਭੱਜਣਾ ਪਿਆ ਤੇ ਲੋਕਾਂ ਨੇ ਉੱਥੇ ਵੀ ਤਖਤਾ ਪਲਟ ਦਿੱਤਾ। ਚੌਥਾ ਦੇਸ਼ ਆ ਗਿਆ ਪਾਕਿਸਤਾਨ। ਪਾਕਿਸਤਾਨ ਦੇ ਵਿੱਚ ਬਹੁਤ ਵਾਰ ਤਖਤਾ ਪਲਟ ਹੋਇਆ, ਸੈਨਾ ਨੇ ਬਹੁਤ ਵਾਰ ਜਿਹੜਾ ਹੈਗਾ ਬਣੇ ਤਣੇ ਪ੍ਰਧਾਨ ਮੰਤਰੀ ਤੋਂ ਗੱਦੀਆਂ ਖੋਹੀਆਂ ਨੇ, ਭਾਵੇਂ ਨਵਾਜ਼ ਸ਼ਰੀਫ ਹੋਵੇ, ਉਹ ਤੋਂ ਜਨਰਲ ਪਰਵੇਜ਼ ਮੁਸ਼ੱਰਫ ਨੇ ਖੋਹੀ ਸੀ, ਉਦੋਂ ਪਹਿਲਾਂ ਵੀ ਜਿਹੜਾ ਸੈਨਾ ਦਾ ਉੱਥੇ ਕੰਟਰੋਲ ਰਹਿੰਦਾ। ਤੇ ਇਸ ਵਕਤ ਜਿਹੜੇ ਉਹਨਾਂ ਦੇ ਹਰਮਨ ਪਿਆਰੇ ਨੇਤਾ ਨੇ ਇਮਰਾਨ ਖਾਨ, ਉਹ ਜੇਲ੍ਹ ਦੇ ਵਿੱਚ ਜਿਹੜਾ ਸੜ ਰਹੇ ਨੇ ਤੇ ਨਵਾਜ਼ ਸ਼ਰੀਫ ਵਰਗੇ ਦੁਬਾਰਾ ਆ ਗਏ। ਉਸ ਤੋਂ ਬਾਅਦ ਜਿਹੜਾ ਸੈਨਾ ਨੇ ਮਤਲਬ ਕੀ ਹੈ ਉੱਥੇ ਵੀ ਤਖਤਾ ਪਲਟ ਇੱਕ ਤਰ੍ਹਾਂ ਦਾ ਕਰ ਦਿੱਤਾ। ਸੋ ਵਾਰੀ ਰਹਿ ਗਈ ਆਪਣੇ ਵਾਲਿਆਂ ਦੀ, ਕੀ ਆਪਣੇ ਹੋ ਸਕਦਾ, ਇਹਦੇ ਬਾਰੇ ਗੱਲ ਕਰਾਂਗੇ। ਉਸ ਤੋਂ ਪਹਿਲਾਂ nepal ਦੇ ਵਿੱਚ ਜੋ ਕੁਝ ਹੋਇਆ ਉਹਦੇ ਬਾਰੇ ਦੱਸਦੇ ਹਾਂ ਕਿ ਤਖਤਾ ਪਲਟ ਕਰਕੇ ਕਿਹੜੀਆਂ ਘਟਨਾਵਾਂ ਦੇ ਨਾਲ ਦੇਸ਼ ਨੂੰ ਕਿੰਨਾ ਫਾਇਦਾ ਹੁੰਦਾ ਤੇ ਕਿੰਨਾ ਨੁਕਸਾਨ ਹੁੰਦਾ, ਕੌਣ ਇਹਦਾ ਲਾਹਾ ਲੈਂਦੇ ਆ ਤੇ ਕਿੰਨਾ ਕਿਹੜੇ ਜਿਹੜੇ ਆਪਾਂ ਗੱਲ ਕਰੀਏ ਇੱਕ ਤਰ੍ਹਾਂ ਦੇ ਸ਼ਿਕਾਰ ਹੋ ਜਾਂਦੇ ਆ। ਗੱਲ ਕਰਦੇ ਹਾਂ ਲਗਭਗ 7000 ਹੁਣ ਤੱਕ ਅੱਜ ਸਵੇਰ ਦੀਆਂ ਖਬਰਾਂ ਤੱਕ 7000 ਕੈਦੀ ਆ ਜਿਹੜੇ ਉਹ ਜੇਲ੍ਹਾਂ 'ਚੋਂ ਭੱਜ ਚੁੱਕੇ ਨੇ, ਕਿਉਂਕਿ ਜਦੋਂ ਪਤਾ ਲੱਗਿਆ ਕਿ ਦੇਸ਼ ਦੇ ਵਿੱਚ ਸਰਕਾਰ ਹੀ ਕੋਈ ਨਹੀਂ ਰਹੀ ਤੇ ਲੋਕਾਂ ਨੇ ਜਿਹੜਾ ਹੈਗਾ ਪੁਲਿਸ ਵਾਲਿਆਂ ਦਾ ਜਿਹੜਾ ਆਪਾਂ ਕਿਉਂਕਿ ਪੁਲਿਸ ਦਾ ਕੰਮ ਹੁੰਦਾ ਹਿਫਾਜ਼ਤ ਕਰਨਾ, ਤੇ ਲੋਕਾਂ ਨੇ ਹਿਫਾਜ਼ਤ ਆਪਣੇ ਹੱਥ ਲੈ ਲਈ ਹੈ, ਤਾਂ ਕੈਦੀ ਕਹਿੰਦੇ ਆਪਾਂ ਕਿਉਂ ਪਿੱਛੇ ਰਹੀਏ। ਕੈਦੀਆਂ ਨੇ ਜਿਹੜਾ ਹੈਗਾ ਬਗਾਵਤ ਕਰ ਦਿੱਤੀ ਤੇ ਕੈਦੀ ਜਿਹੜੇ 7000 ਕੈਦੀ ਭੱਜ ਚੁੱਕੇ ਆ। 50 ਦੇ ਕਰੀਬ ਕੈਦੀ ਆ ਜਿਹੜੇ ਉਹ ਭਾਰਤ ਤੇ nepal ਦੇ ਬਾਰਡਰ ਤੇ, ਆਪਾਂ ਕਹੀਏ ਬਿਹਾਰ ਨਾਲ ਜਿਹੜਾ ਵੱਡਾ ਬਾਰਡਰ ਲੱਗਦਾ nepal ਦਾ, ਉੱਥੇ ਜਿਹੜਾ nepal ਪੁਲਿਸ ਨੇ ਦੁਬਾਰਾ ਫੜ ਲਏ ਆ। ਉਸ ਤੋਂ ਬਿਨਾਂ ਗੱਲ ਕਰੀਏ ਤਾਂ ਭਾਰਤ ਦੀਆਂ ਜਿਹੜੀਆਂ ਵਾਲੀਬਾਲ ਟੀਮ ਦੀ ਖਿਡਾਰਨ ਆ, ਉਹ ਲਗਾਤਾਰ ਤੁਸੀਂ ਦੇਖਿਆ ਹੋਣਾ ਰੀਲਾਂ ਪਾ ਰਹੀ ਹੈ ਕਿ ਸਾਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਜਿਹੜੇ ਮੰਡੀਰ ਹੈ, ਜਿਹੜੇ ਨੌਜਵਾਨ ਹੈ, ਜਿਹੜੇ ਆਪਾਂ ਕਹੀਏ ਮੌਬ ਆ, ਉਹ ਲਗਾਤਾਰ ਡੰਡਿਆਂ ਨਾਲ ਜਿਹੜਾ ਹੈਗਾ ਸਾਡੇ ਹੋਟਲਾਂ ਨੂੰ ਭੰਨ ਰਹੀ ਹੈ, ਤੋੜ ਰਹੀ ਹੈ। ਹਿਲਟਨ ਹੋਟਲ ਦੀਆਂ ਤਸਵੀਰਾਂ ਲਗਭਗ ਸਾਹਮਣੇ ਦੇਖੀਆਂ ਹੋਣਗੀਆਂ। ਮਤਲਬ ਕੀ ਆ, ਕਿਉਂਕਿ ਲੋਕਾਂ ਦਾ ਜਿਹੜਾ ਗੁੱਸਾ ਉਹ ਅਮੀਰਾਂ ਪ੍ਰਤੀ ਹੈ, ਤਾਂ ਕਰਕੇ ਪਹਿਲਾਂ ਉਹਨਾਂ ਦਾ ਜਿਹੜਾ ਗੁੱਸਾ ਸੀਗਾ ਉਹ ਉਹਨਾਂ ਘਰਾਣਿਆਂ ਪ੍ਰਤੀ ਸੀਗਾ ਜਿਹੜੇ ਲਗਾਤਾਰ ਰਾਜ ਕਰਦੇ ਸੀ। 2008 ਦੇ ਵਿੱਚ ਜਿਹੜਾ ਮੋਨਾਰਚੀ ਸਿਸਟਮ ਸੀ, ਰਾਜਾ ਤੰਤਰ ਜਿਹੜਾ ਸੀਗਾ ਸਿਸਟਮ ਵਾਲੇ ਰਾਜੇ ਦੇ ਪੁੱਤ ਨੇ ਰਾਜਾ ਬਣਨਾ, ਉਹ ਖਤਮ ਕੀਤਾ। ਉਸ ਤੋਂ ਬਾਅਦ 17 ਸਾਲਾਂ ਦੇ ਵਿੱਚ ਲਗਭਗ 15 ਵਾਰ ਸਰਕਾਰਾਂ ਬਦਲ ਕੇ ਜਿਹੜਾ ਹੈਗਾ ਤੁਸੀਂ ਦੇਖ ਲਓ ਵੀ nepal ਦੇ ਲੋਕਾਂ ਨੇ ਦੇਖ ਲਈਆਂ। ਉਦੋਂ ਬਾਅਦ ਜਦੋਂ ਪਰਸੋਂ ਆਪਾਂ ਗੱਲ ਕਰੀਏ ਲੋਕਾਂ ਨੇ ਵਿਦਰੋਹ ਕੀਤਾ, ਉਹਨਾਂ ਨੇ ਇਕੱਲੇ ਮੌਜੂਦਾ ਸਰਕਾਰ ਵਿਰੁੱਧ ਨਹੀਂ ਵਿਦਰੋਹ ਕੀਤਾ, ਮੌਜੂਦਾ ਪ੍ਰਧਾਨ ਮੰਤਰੀ ਦੇ ਘਰ ਨੂੰ ਵੀ ਨਿਸ਼ਾਨਾ ਬਣਾਇਆ। ਉਹਨਾਂ ਨੇ ਸਾਬਕਾ ਪ੍ਰਧਾਨ ਮੰਤਰੀ ਦੀ ਜਿਹੜੀ ਪਤਨੀ ਆ ਉਹਨੂੰ ਵੀ ਅੱਗ ਲਾਈ। ਉਹ ਤੋਂ ਬਿਨਾਂ ਜੋ ਵੀ ਉਹਨਾਂ ਦੇ ਨੇੜੇ ਤੇੜੇ ਆਏ, ਚਾਹੇ ਸੁਪਰੀਮ ਕੋਰਟ ਦੇ ਜੱਜ ਹੀ ਆਏ, ਸੁਪਰੀਮ ਕੋਰਟ ਦੇ ਜੱਜ ਦੇ ਘਰ ਹੀ ਆਏ, ਉਹਨਾਂ ਨੂੰ ਵੀ ਲਗਭਗ ਸਾਰਿਆਂ ਨੂੰ ਜਲਾ ਦਿੱਤਾ। ਕਾਰਨ ਕੀ ਆ? ਕਿਉਂਕਿ ਵੱਡਾ ਗੱਲ ਆ ਲਗਾਤਾਰ ਕਰਪਸ਼ਨ, ਕਿਉਂਕਿ ਪਹਿਲਾਂ ਰਾਜੇ ਦੇ ਰਾਜ ਦੇ ਵਿੱਚ ਵੀ nepali ਲੋਕਾਂ ਦਾ ਜਿਹੜਾ ਜੀਵਨ ਸੀਗਾ ਉਹ ਬਹੁਤ ਥੱਲੇ ਤੱਕ ਸੀਗਾ, ਕਿਉਂਕਿ 70 ਲੱਖ ਦੇ ਕਰੀਬ nepali ਜਿਹੜੇ ਲੋਕ ਨੇ ਉਹ ਅੱਡ-ਅੱਡ ਦੇਸ਼ਾਂ ਦੇ ਵਿੱਚ ਕੰਮ ਕਰਦੇ ਆ। ਤੁਸੀਂ ਦੇਖਿਆ ਹੋਣਾ ਆਪਣੇ ਵੀ ਜਿੰਨੇ ਲਗਭਗ ਢਾਬਿਆਂ ਤੇ ਕੰਮ ਕਰਦੇ ਉਹ nepali ਆ। ਇਸ ਤੋਂ ਬਿਨਾਂ ਕਿ ਸਭ ਤੋਂ ਖਤਰਨਾਕ ਜੌਬ ਆ ਜੋ ਅੱਜ ਯੂਕਰੇਨ ਤੇ ਰਸ਼ੀਆ ਦੇ ਵਿਚਕਾਰ ਯੁੱਧ ਲੱਗਿਆ ਹੋਇਆ, ਉੱਥੇ ਵੀ ਕਿਉਂਕਿ ਰਸ਼ੀਆ ਨੇ ਕਾਲ ਕੀਤੀ ਸੀਗੀ ਕਿ ਕੋਈ ਵੀ ਆ ਕੇ ਸਾਡੀ ਜਿਹੜਾ ਹੈਗਾ ਸੈਨਾ ਦੇ ਵਿੱਚ ਭਰਤੀ ਹੋ ਸਕਦਾ, ਤਾਂ 15,000 ਜਿਹੜੇ nepali ਨੌਜਵਾਨ ਸੀ ਉਹ ਰਸ਼ੀਆ ਦੀ ਫੌਜ ਦੇ ਵਿੱਚ ਭਰਤੀ ਹੋ ਗਏ, ਜਿਨ੍ਹਾਂ ਨੂੰ ਮੁੱਢਲੀ ਸਿਖਲਾਈ ਦੇ ਕੇ ਮੰਨ ਲਓ 7-8 ਦਿਨਾਂ ਦਾ ਕੋਰਸ ਕਰਾ ਕੇ ਰਸ਼ੀਆ ਨੇ ਫਰੰਟ ਲਾਈਨ ਮਤਲਬ ਕਿ ਸਭ ਤੋਂ ਮੂਹਰਲੀ ਕਤਾਰ ਦੇ ਸੈਨਿਕ ਬਣਾ ਕੇ ਯੂਕਰੇਨ ਵਾਲੇ ਪਾਸੇ ਭੇਜਤਾ।
छ। म चाहिँ यता रसियामा आएको 2 महिना पुरा भयो लगभग। अनि मैले चाहिँ रसियामा आएर चाहिँ धेरै दुःख पाएँ मैले, त्यही नै हो। अनि त्यहाँ चाहिँ धेरै गाह्रो छ।
ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਹੈਗਾ ਲਗਾਤਾਰ nepal ਆ ਰਹੀਆਂ ਸੀ। ਇੱਕ ਪਾਸੇ ਤਾਂ ਤਬੂਤ ਆ ਰਹੇ ਸੀਗੇ ਆਮ ਲੋਕਾਂ ਦੇ ਧੀਆਂ ਪੁੱਤਾਂ ਦੇ, ਤੇ ਦੂਸਰੇ ਪਾਸੇ ਜਿਹੜਾ ਰਾਜ ਘਰਾਣਿਆਂ ਦੇ ਸੀ ਜਾਂ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਜਾਂ ਆਪਾਂ ਗੱਲ ਕਰੀਏ ਨੇਤਾਵਾਂ ਦੇ ਮੁੰਡੇ ਸੀਗੇ, ਉਹ ਅਰਬਾਂ ਰੁਪਿਆ ਜਿਹੜਾ ਹੈਗਾ ਸੀਗਾ ਉਹ ਵੱਡੀਆਂ ਵੱਡੀਆਂ ਪਾਰਟੀਆਂ ਤੇ ਖਰਚ ਕਰ ਰਹੇ ਸੀਗੇ, ਬ੍ਰਾਂਡਡ ਕੱਪੜੇ ਪਾਉਂਦੇ ਸੀ, ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਲਗਾਤਾਰ ਉਹ ਸ਼ੋਅ ਅਪ ਕਰ ਰਹੇ ਸੀ। ਕਿਉਂਕਿ ਜਦੋਂ ਅਮੀਰਾਂ ਤੇ ਗਰੀਬਾਂ ਦੇ ਵਿੱਚ ਪਾੜਾ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਇਹਨੂੰ ਨਾ ਪੂਰਿਆ ਜਾ ਸਕੇ, ਫਿਰ ਜਿਹੜਾ ਹੈਗਾ ਦਰਾਰ ਆਉਂਦੀ ਆ, ਤਰੇੜ ਪੈਂਦੀ ਆ ਤੇ ਫਿਰ ਕ੍ਰਾਂਤੀ ਉੱਠਦੀ ਆ। ਭਾਵੇਂ ਆਪਾਂ ਗੱਲ ਕਰੀਏ ਰਸ਼ੀਆ ਦੀ ਕ੍ਰਾਂਤੀ ਹੋਵੇ, ਚਾਹੇ ਫਰਾਂਸ ਦੀ ਖੂਨੀ ਕ੍ਰਾਂਤੀ ਹੋਵੇ, ਚਾਹੇ ਅੱਜ ਗੱਲ ਕਰਦੇ ਹਾਂ nepal ਦੀ, ਪਰ ਅੰਤ ਤੇ ਹੁੰਦਾ ਕੀ ਆ, ਹੋਣਾ ਕੀ ਹੁੰਦਾ? ਕਿਉਂਕਿ ਇੱਕ ਵਾਰ ਸਭ ਕੁਝ ਤਹਿਸ ਨਹਿਸ ਹੋ ਚੁੱਕਿਆ, ਠੀਕ ਆ, ਜੋ ਬਣਿਆ ਬਣਾਇਆ ਲੋਕਤੰਤਰ ਦੇ ਜਿੰਨੇ ਸਤੰਭ ਸੀ ਉਹ ਢਾਹ ਢੇਰੀ ਹੋ ਗਏ ਨੇ। ਜਿਹੜੀਆਂ ਕੰਪਨੀਆਂ ਉੱਥੇ ਕਿਸੇ ਨੇ ਬਣਾਈਆਂ ਸੀ ਜਾਂ ਖੜੀਆਂ ਕੀਤੀਆਂ ਸੀ, ਕਿਉਂਕਿ ਅਮੀਰਾਂ ਪ੍ਰਤੀ ਵੀ ਨਫ਼ਰਤ ਹੈ, ਤਾਂ ਕਰਕੇ ਲੋਕ ਲਗਾਤਾਰ ਵੱਡੇ ਹੋਟਲਾਂ ਨੂੰ, ਵੱਡੇ ਇੰਡਸਟਰੀ ਨੂੰ, ਵੱਡੇ ਘਰਾਂ ਨੂੰ ਜਿਹੜਾ ਹੈਗਾ ਲਗਾਤਾਰ ਨਿਸ਼ਾਨਾ ਬਣਾ ਰਹੇ ਆ ਤੇ ਬਣਾਉਂਦੇ ਰਹਿਣਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ। ਤਾਂ ਉਹਦੇ ਨਾਲ ਕੀ ਹੁੰਦਾ ਕਿ ਕੋਈ ਵੀ ਇਨਵੈਸਟਮੈਂਟ ਕਰਨ ਤੋਂ ਜਿਹੜਾ ਭੱਜੂਗਾ। ਤਾਂ ਕਰਕੇ ਬੇਰੁਜ਼ਗਾਰੀ ਜਿੱਥੇ ਆਪਾਂ ਗੱਲ ਕਰੀਏ ਉੱਥੇ 20% ਸੀਗੀ, ਉਹਦੀ ਰਫ਼ਤਾਰ ਜਿਹੜੀ ਹੋਰ ਜ਼ਿਆਦਾ ਵਧੂਗੀ। 20% ਮਤਲਬ ਕਿ ਹਰ ਪੰਜਵਾਂ ਬੰਦਾ ਬੇਰੁਜ਼ਗਾਰ। ਤੇ ਜੇ ਗੱਲ ਕਰੀਏ, ਕਿਉਂਕਿ ਜਦੋਂ ਇਨਵੈਸਟਮੈਂਟ ਨਾ ਆਊਗੀ ਤਾਂ ਇਹ ਤਹਿਸ ਨਹਿਸ ਹੋ ਜਾਣਾ ਸਾਰਾ ਕੁਝ, ਹੈ ਨਾ। ਉਹ ਤੋਂ ਬਿਨਾਂ ਜੇਕਰ ਕੋਈ ਗੌਰਮੈਂਟ ਹੀ ਨਹੀਂ, ਕਿਉਂਕਿ nepal ਦੇ ਵਿੱਚ ਹੁਣ ਕੋਈ ਗੌਰਮੈਂਟ ਨਹੀਂ, ਤਾਂ ਫਿਰ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਕਿਸੇ ਵੀ ਬੰਦੇ ਨੇ ਗੱਲ ਕਰਨੀ ਆ, ਕਿਸੇ ਨੇ ਇਨਵੈਸਟਮੈਂਟ ਵਾਸਤੇ ਗੱਲ ਕਰਨੀ ਆ, ਕਿਸੇ ਨੇ ਸ਼ਾਂਤੀ ਵਾਸਤੇ ਗੱਲ ਕਰਨੀ ਆ, ਕੋਈ ਵੀ ਤਾਲਮੇਲ, ਕਿਉਂਕਿ ਪੂਰੀ ਦੁਨੀਆ ਜਿਵੇਂ ਆਪਣਾ ਇੱਕ ਘਰ ਇਕੱਲਾ ਸਰਵਾਈਵ ਨਹੀਂ ਕਰ ਸਕਦਾ, ਪੂਰਾ ਪਿੰਡ ਜਾਂ ਸ਼ਹਿਰ ਦੇ ਵਿੱਚ ਉਹਦਾ ਤਾਲਮੇਲ ਬਣਿਆ ਹੁੰਦਾ, ਉਸ ਤਰ੍ਹਾਂ ਹੀ ਦੇਸ਼ ਦਾ ਹੁੰਦਾ। ਉਹਦੇ ਕਰਕੇ ਜਦੋਂ ਕੋਈ ਗੌਰਮੈਂਟ ਨਾ ਹੋਊਗੀ ਤਾਂ ਪੂਰੀ ਦੁਨੀਆ ਦੇ ਵਿੱਚ ਉਹ ਆਪਾਂ ਕੀ ਆਈਸੋਲੇਟ ਹੋ ਕੇ ਰਹਿ ਜਾਣਗੇ, ਇੱਕ ਇਕੱਲੇ ਹੋ ਕੇ ਰਹਿ ਜਾਣਗੇ, ਤਾਂ ਕਰਕੇ ਦੇਸ਼ ਦੀ ਇਕਨੋਮੀ ਹੋਰ ਜ਼ਿਆਦਾ ਥੱਲੇ ਚੱਲ ਜਾਣੀ ਹੈ। ਇਹਦਾ ਇਹੀ ਨੁਕਸਾਨ ਹੈ, ਕਿਉਂਕਿ ਬਿਨਾਂ ਗੌਰਮੈਂਟ ਤੋਂ ਹੁਣ ਬਣਨਗੇ ਕੌਣ?
ਜਿਹੜੀ ਆਪਾਂ ਕਿ ਚਰਚਾ ਕਿਹਦੀ ਹੋ ਰਹੀ ਹੈ? ਚਰਚਾ ਹੋ ਰਹੀ ਹੈ ਇੱਕ ਰੈਪਰ ਦੀ। ਤੁਸੀਂ ਦੇਖ ਲਓ ਵੀ ਭਾਵੇਂ ਆਪਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਗੱਲ ਕਰ ਲਓ, ਉਹ ਵੀ ਕਮੇਡੀਅਨ ਸੀਗੇ ਜਿਹੜੇ ਮੁੱਖ ਮੰਤਰੀ ਬਣੇ। ਉਸ ਤੋਂ ਬਾਅਦ ਤੁਸੀਂ ਦੇਖ ਲਓ ਪੰਜਾਬ ਦੇ ਹਾਲਾਤ। ਇੱਕ ਆਪਾਂ ਗੱਲ ਕਰੀਏ ਯੂਕਰੇਨ ਦਾ ਜਿਹੜਾ ਪ੍ਰਧਾਨ ਮੰਤਰੀ ਹੈ, ਉਹ ਵੀ ਇੱਕ ਗਾਉਣ ਵਾਲਾ ਸੀਗਾ, ਅੱਜ ਯੂਕਰੇਨ ਦੇ ਹਾਲਾਤ ਦੇਖ ਲਓ। ਤੇ ਇੱਕ ਹੁਣ nepal ਦੇ ਵਿੱਚ ਵੀ ਇੱਕ ਗਾਉਣ ਵਾਲੇ ਨੂੰ, ਰੈਪਰ ਨੂੰ, 36 ਸਾਲ ਦਾ ਮੁੰਡਾ ਹੈ, ਠੀਕ ਆ, ਜਿਹੜਾ ਆਜ਼ਾਦ ਜਿੱਤ ਕੇ ਕਾਠਮੰਡੂ ਦਾ ਚੇਅਰਮੈਨ ਬਣ ਜਾਂਦਾ, ਸੌਰੀ ਮੇਅਰ ਬਣ ਜਾਂਦਾ। ਕਾਠਮੰਡੂ ਉਹਨਾਂ ਦੀ ਸਭ ਤੋਂ ਵੱਡਾ ਸ਼ਹਿਰ ਆ, ਉਹਨਾਂ ਦੀ ਰਾਜਧਾਨੀ ਆ। ਹੁਣ ਕਹਿੰਦੇ ਉਹਨੂੰ ਬਣਾ ਲਓ, ਜਾਂ ਫਿਰ NGO ਦਾ ਜਿਹੜਾ ਚਲਾਉਣ ਵਾਲਾ ਜਿਹੜਾ ਫਾਊਂਡਰ ਸੀਗਾ ਉਹਨੂੰ ਬਣਾ ਲਓ, ਉਹ ਵੀ 36 ਸਾਲ ਦਾ। ਤੇ ਉਹ ਤੋਂ ਬਿਨਾਂ ਜਿਹੜਾ ਸੁਪਰੀਮ ਕੋਰਟ ਦੀ ਜਿਹੜੀ ਰਿਟਾਇਰ ਜੱਜ ਹੈ ਉਹਦੀਆਂ ਚਰਚਾਵਾਂ ਨੇ। ਪਰ ਤੁਸੀਂ ਆਪ ਸੋਚੋ ਵੀ ਅੰਤ ਤੇ ਸੱਤਾ ਤਾਂ ਉਹਨਾਂ ਬੰਦਿਆਂ ਕੋਲ ਹੀ ਆਉਣੀ ਹੈ ਜਿਹੜੇ ਇਹਨੂੰ ਲੀਡ ਕਰ ਰਹੇ ਆ। ਉਸ ਤੋਂ ਬਾਅਦ ਬਿਊਰੋਕ੍ਰੇਸੀ ਲਗਭਗ ਉਹੀ ਰਹਿੰਦੀ ਹੈ। ਬਿਊਰੋਕ੍ਰੇਸੀ ਨੇ ਹੀ ਸਭ ਤੋਂ ਵੱਧ ਲੁੱਟ ਜਿਹੜੀ ਹੈਗੀ ਆ ਕਿਸੇ ਵੀ ਦੇਸ਼ ਦੀ ਕੀਤੀ ਹੁੰਦੀ ਆ। ਰਾਜਨੇਤਾ ਜਿਹੜੇ ਹੁੰਦੇ ਆ ਉਹ ਬਹੁਤ ਵੱਡੇ ਪਾਵਰ ਦੇ ਵਿੱਚ ਖਾਂਦੇ ਆ ਰਾਜ, ਕਿਉਂਕਿ ਨੇਤਾ ਨੂੰ ਬਦਲਣਾ ਸੌਖਾ, ਨੇਤਾ 5 ਸਾਲਾਂ ਬਾਅਦ ਬਦਲੇ ਜਾਂਦੇ ਆ, ਪਰ ਬਿਊਰੋਕਰੇਟ ਆ ਜਿਹੜੇ ਉਹ ਬਾਈ ਉਹ ਜਦੋਂ ਦੇ ਮੰਨ ਲਓ ਇੱਕ ਵਾਰੀ ਮੰਨ ਲਓ 21 ਸਾਲ ਦੇ ਨੇ ਜੁਆਇਨ ਕਰ ਲਿਆ ਤਾਂ 65 ਸਾਲ ਤੱਕ, 60 ਸਾਲ ਤੱਕ, 55 ਸਾਲ ਤੱਕ, ਜਦੋਂ ਤੱਕ ਉਹਦੀ ਮਿਆਦ ਹੁੰਦੀ ਹੈ ਉਹ ਲਗਾਤਾਰ ਲੁੱਟ ਰਹੇ ਆ। ਪੰਜਾਬ ਦੀ ਗੱਲ ਕਰ ਲਈਏ, ਹੁਣ ਜਦੋਂ ਆਪਾਂ ਅੱਗੇ 1600 ਕਰੋੜ ਦਾ ਪੈਕੇਜ ਆ ਗਿਆ, ਚਾਹੇ ਭਾਵੇਂ ਲੋਕਾਂ ਨੇ 5-5 ਕਰੋੜ ਰੁਪਇਆ ਦਿੱਤਾ, ਕਿਸੇ ਨੇ ਕਰੋੜ ਦਿੱਤਾ, ਪ੍ਰਧਾਨ ਮੰਤਰੀ ਰਾਹਤ ਫੰਡ ਦੇ ਵਿੱਚ ਲਾ ਲਓ ਚਾਹੇ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ, ਪਰ ਸਭ ਤੋਂ ਵੱਧ ਲੁੱਟ ਕਦੋਂ ਹੁੰਦੀ ਹੈ? ਜਦੋਂ ਥੱਲਿਓਂ ਚੱਲਦਾ। ਪਹਿਲਾਂ ਪਟਵਾਰੀ ਪੈਸੇ ਲੈ ਲੈਂਦਾ, ਫਿਰ ਤਹਿਸੀਲਦਾਰ, ਫਿਰ DC, ਫਿਰ ਉਤਲੇ, ਮਤਲਬ ਕੀ ਆ ਥੱਲੇ ਆਉਂਦਾ ਆਉਂਦਾ ਜਿਹੜਾ 100 ਰੁਪਿਆ ਸੀਗਾ, ਕਿਸੇ ਟਾਈਮ ਰਾਜੀਵ ਗਾਂਧੀ ਨੇ ਕਿਹਾ ਸੀ ਕਿ ਅਸੀਂ ਜੇ 100 ਰੁਪਿਆ ਭੇਜਦੇ ਹਾਂ ਸੈਂਟਰ ਤੋਂ ਤਾਂ ਥੱਲੇ 2 ਰੁਪਏ ਰਹਿ ਜਾਂਦੇ ਆ, ਮਤਲਬ ਕਿ 98% ਜਿਹੜਾ ਹੈਗਾ ਪੈਸਾ ਉਹ ਰਾਹਾਂ 'ਚ ਖਾਧਾ ਜਾਂਦਾ। ਅੱਜ ਵੀ ਉਹੀ ਗੱਲ ਹੈ, ਲੋਕਾਂ ਨੂੰ 17-17 ਰੁਪਏ ਦੇ ਚੈੱਕ ਆਉਂਦੇ ਆ। ਸੋ ਬਿਊਰੋਕਰੇਟ ਆ ਜਿਹੜੇ ਉਹ ਲਗਭਗ ਨਹੀਂ ਬਦਲੇ ਜਾਂਦੇ, ਬਿਊਰੋਕ੍ਰੇਸੀ ਜਿਹੜੀ ਹੈਗੀ ਆ ਉਹੀ ਚੱਲੀ ਆਉਂਦੀ ਰਹਿੰਦੀ। ਇਹਦੇ ਕਰਕੇ ਜਦੋਂ ਬਿਊਰੋਕਰੇਟ ਆ, ਕਿਉਂਕਿ ਉਹਨਾਂ ਨੇ ਦੇਸ਼ ਚਲਾਉਣਾ, ਉਹਨਾਂ ਨੇ ਰਾਜ ਚਲਾਉਣਾ, ਉਹਦੇ ਕਰਕੇ ਲਗਾਤਾਰ ਜਿਹੜਾ ਹੈਗਾ ਲੁੱਟ ਖਸੁੱਟ ਹੁੰਦੀ ਹੈ। ਸੋ ਲੋਕਾਂ ਦਾ ਗੁੱਸਾ ਹਮੇਸ਼ਾ ਨੇਤਾਵਾਂ ਤੇ ਨਿਕਲ ਜਾਂਦਾ। ਨੇਤਾਵਾਂ ਨੂੰ ਬਦਲਣ ਵਾਸਤੇ ਡੈਮੋਕ੍ਰੇਸੀ ਦੇ ਵਿੱਚ ਹਰ 5 ਸਾਲ ਬਾਅਦ ਦੂਜਾ ਨੇਤਾ ਆ ਜਾਂਦਾ। ਪੰਜਾਬ ਦੇ ਵਿੱਚ ਵੀ ਇਦਾਂ ਹੋਇਆ, ਪਹਿਲਾਂ ਅਕਾਲੀਆਂ ਤੋਂ ਚੱਕੇ ਅੱਕੇ ਲੋਕਾਂ ਨੇ ਕਾਂਗਰਸ ਨੂੰ ਪਾਤੀਆਂ, ਕਾਂਗਰਸ ਤੋਂ ਪਾ ਕੇ ਜਿਹੜਾ ਝਾੜੂ ਵਾਲ ਨੂੰ ਪਾਤੀਆਂ, ਹੁਣ ਕਹਿੰਦੇ ਪਹਿਲਾਂ ਵਾਲੇ ਚੰਗੇ ਸੀ, ਹੁਣ ਪੁਰਾਣਿਆਂ ਨੂੰ ਯਾਦ ਕਰੀ ਜਾਂਦੇ ਆ। ਸੋ ਇੰਡੀਆ ਦੀ ਗੱਲ ਕਰਦੇ ਹਾਂ, ਜੇ ਇੰਡੀਆ ਦੇ ਵਿੱਚ ਇਦਾਂ ਹੋ ਸਕਦਾ, ਇੰਡੀਆ ਦੇ ਵਿੱਚ ਇਦਾਂ ਹੋਣਾ ਪੋਸੀਬਲ ਨਹੀਂ ਹੈ। ਕਾਰਨ ਹੈ ਕਿਉਂਕਿ ਇੰਡੀਆ ਬਹੁਤ ਵੱਡਾ ਦੇਸ਼ ਹੈ, ਠੀਕ ਹੈ। ਲਗਭਗ ਆਪਾਂ ਗੱਲ ਕਰੀਏ ਜੇ ਸਾਰੇ ਗੁਆਂਢੀ ਮੁਲਕ ਵੀ ਮਿਲਾ ਦਿੱਤੇ ਜਾਣ, ਉਹਨਾਂ ਦਾ ਰਕਬੇ ਨਾਲੋਂ ਵੀ ਇੰਡੀਆ ਦਾ ਜ਼ਿਆਦਾ ਆ। ਇੰਡੀਆ ਡਿਫੈਂਸ ਫੋਰਸ ਦੇ ਉੱਤੇ ਬਹੁਤ ਜ਼ਿਆਦਾ ਪੈਸਾ ਲਾਉਂਦਾ। ਇੰਡੀਆ ਦੀ ਜਿਹੜੀ ਹੈਗੀ ਆ ਫੌਜ ਬਹੁਤ ਜ਼ਿਆਦਾ ਸਟਰੋਂਗ ਹੈ ਤੇ ਇੰਡੀਆ ਦੀ ਫੌਜ ਨੇ ਹਜੇ ਤੱਕ ਸੱਤਾ ਹਾਸਲ ਨਹੀਂ ਕੀਤੀ। ਇੱਕ ਵਾਰ ਇੰਦਰਾ ਗਾਂਧੀ ਨੇ ਪੁੱਛਿਆ ਜ਼ਰੂਰ ਸੀ, ਜਦੋਂ ਪਹਿਲੀ ਵਾਰੀ ਪਾਕਿਸਤਾਨ ਦੇ ਵਿੱਚ ਸੱਤਾ ਪਰਿਵਰਤਨ ਹੋਈ, ਫੌਜ ਨੇ ਜਦੋਂ ਤਖਤਾ ਪਲਟ ਕੀਤਾ ਤਾਂ ਇੰਦਰਾ ਗਾਂਧੀ ਨੇ ਜਿਹੜਾ ਉਸ ਸਮੇਂ ਦੇ ਜਿਹੜੇ ਜਨਰਲ ਸੀਗੇ ਉਹਨਾਂ ਨੂੰ ਬੁਲਾ ਕੇ ਪੁੱਛਿਆ ਕਿ ਤੁਸੀਂ ਕਦੋਂ ਜਿਹੜਾ ਹੈਗਾ ਸੱਤਾ ਪਰਿਵਰਤਨ ਕਰ ਰਹੇ ਹੋ, ਤੁਸੀਂ ਸਾਥੋਂ ਕਦੋਂ ਗੱਦੀ ਖੋਹ ਰਹੇ ਹੋ? ਤਾਂ ਉਹਨਾਂ ਨੇ ਕਿਹਾ ਸਾਡਾ ਇਹੋ ਜਿਹਾ ਕੋਈ ਇਰਾਦਾ ਨਹੀਂ। ਭਾਰਤ ਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਲੋਕਤੰਤਰ ਹੈ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਇੰਡੀਆ ਹੈ। ਉਹ ਤੋਂ ਬਿਨਾਂ ਇੰਡੀਆ ਦੀ ਫੌਜ ਬੜੀ ਸਕਸ਼ਮ ਆ। ਉਹ ਤੋਂ ਬਿਨਾਂ ਗੱਲ ਕਰੀਏ ਸਾਡੇ ਹਜੇ ਵੀ ਲੋਕਾਂ ਦੀ ਗੱਲ ਸੁਣਨ ਵਾਸਤੇ ਬਹੁਤ ਸੰਸਥਾਵਾਂ ਨੇ, ਲੋਕਾਂ ਕੋਲੇ ਆਪਦਾ ਗੁੱਸਾ ਕੱਢਣ ਦੇ ਬਹੁਤ ਤਰੀਕੇ ਨੇ। ਇੰਡੀਆ ਦੇ ਵਿੱਚ ਜਿਹੜੀ ਉਨੀ ਜ਼ਿਆਦਾ ਭੁੱਖਮਰੀ ਨਹੀਂ ਜਿੰਨੀ nepal ਦੇ ਵਿੱਚ ਹੈ।
ਜਾਂ ਬੰਗਲਾਦੇਸ਼ ਦੇ ਵਿੱਚ ਆ। ਬੰਗਲਾਦੇਸ਼ ਦਾ ਕਾਰਨ ਕੀ ਆ? ਬੰਗਲਾਦੇਸ਼ ਇੱਕ ਛੋਟਾ ਦੇਸ਼ ਆ, ਓਵਰ ਪਾਪੂਲੇਟਡ ਆ, ਥੋੜ੍ਹੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਲੋਕ ਰਹਿੰਦੇ। ਰੋਹਿੰਗੀਆ ਮੁਸਲਮਾਨ ਤੁਸੀਂ ਦੇਖਿਆ ਹੋਣਾ, ਬਿਹਾਰ ਬੰਗਾਲ ਤੱਕ ਸਾਰਾ ਭਰਤਾ ਉਹਨਾਂ ਨੇ। ਉਹ ਤੋਂ ਬਾਅਦ ਮਿਆਂਮਾਰ ਦੀ ਗੱਲ ਕਰੀਏ, ਇੱਕ ਪਹਾੜੀ ਦੇਸ਼ ਹੈ, ਠੀਕ ਆ, ਉੱਥੇ ਹਮੇਸ਼ਾ ਹੀ ਫੌਜ ਦਾ ਤੇ ਜਿਹੜਾ ਹੈਗਾ ਨੇਤਾਵਾਂ ਦਾ ਜਿਹੜਾ ਟਸਲ ਚੱਲਦੀ ਰਹਿੰਦੀ ਹੈ। ਜੇ ਗੱਲ ਕਰੀਏ ਪਾਕਿਸਤਾਨ ਵਾਲੇ ਪਾਸੇ, ਪਾਕਿਸਤਾਨ ਦੇ ਵਿੱਚ ਜਿਹੜੀ ਫੌਜ ਆ ਲਗਭਗ ਕਰਪਟ ਹੈ, ਕਿਉਂਕਿ ਜਦੋਂ ਵੀ ਫੌਜ ਦਾ ਕੋਈ ਮੇਜਰ ਜਨਰਲ ਜਿਹੜਾ ਹੈਗਾ ਰਿਟਾਇਰ ਹੁੰਦਾ, ਕਰਨਲ ਰਿਟਾਇਰ ਹੁੰਦਾ, ਤਾਂ ਲਗਭਗ ਬਹੁਤ ਵੱਡੀ ਪ੍ਰਾਪਰਟੀ ਉਹਨੂੰ ਦਿੱਤੀ ਜਾਂਦੀ ਹੈ। ਉਹ ਤੋਂ ਬਿਨਾਂ ਉਹਨਾਂ ਦੇ ਇਹ ਵੀ ਦੋਸ਼ ਲੱਗਦੇ ਆ ਕਿ ਇਹਨਾਂ ਦੇ ਬਹੁਤ ਵੱਡੇ ਵੱਡੇ ਘਰ ਲੰਡਨ ਦੇ ਵਿੱਚ ਆ, ਜਿਵੇਂ ਆਪਣੇ ਵਿਜੇ ਮਾਲੀਆ ਵਰਗੇ, ਨੀਰਵ ਮੋਦੀ ਵਰਗੇ ਜਿਹੜੇ ਹੈਗੇ ਆ ਉੱਥੇ ਬੈਠੇ ਆ। ਤਾਂ ਦੁਨੀਆ ਦਾ ਸਭ ਤੋਂ ਵੱਧ ਠੱਗਾਂ ਦਾ ਜਿਹੜਾ ਗੜ੍ਹ ਆ ਉਹ ਲੰਡਨ। ਸੋ ਜਿਹੜਾ ਪਾਕਿਸਤਾਨ ਦੇ, ਕਿਉਂਕਿ ਇਮਰਾਨ ਖਾਨ ਵੀ ਲਗਾਤਾਰ ਪਾਕਿਸਤਾਨ ਦੀ ਫੌਜ ਦੇ ਉੱਤੇ ਜਿਹੜਾ ਹੈਗਾ ਟਾਰਗੇਟ ਕਰ ਰਿਹਾ ਸੀ, ਕਾਰਨ ਸੀ ਕਿਉਂਕਿ ਉਹ ਸਭ ਤੋਂ ਵੱਡੀ ਲੁੱਟ ਕਰ ਰਹੀ ਸੀ, ਉਹਨਾਂ ਨੇ ਚੱਕ ਕੇ ਉਹਨੂੰ ਅੰਦਰ ਦਿੱਤਾ। ਪਰ ਇੰਡੀਆ ਕਿਉਂਕਿ ਬਹੁਤ ਵੱਡੀ ਡੈਮੋਕ੍ਰੇਸੀ ਹੈ, ਇੱਥੇ ਹਜੇ ਵੀ ਲੋਕਾਂ ਦਾ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਹੈ। ਜਿਸ ਤਰ੍ਹਾਂ ਕਿਸਾਨ ਅੰਦੋਲਨ ਹੋਇਆ, ਕਿਸਾਨ ਅੰਦੋਲਨ ਦੇ ਵੇਲੇ ਬਹੁਤ ਵੱਡੇ ਲੋਕ ਕਰਾਊਡ ਆ ਜਿਹੜੀ ਸੜਕਾਂ ਤੇ ਆਈ, ਉਹ ਸੜਕਾਂ ਤੇ ਆਈ ਦੀ ਆਵਾਜ਼ ਸੁਣੀ ਗਈ, ਭਾਵੇਂ 1.5 ਸਾਲ ਲੱਗ ਗਿਆ, ਪਰ ਉਦੋਂ ਵੀ ਲਗਾਤਾਰ ਸੈਂਟਰ ਸਰਕਾਰ ਨੂੰ ਵੀ ਇਹ ਡਰ ਸੀਗਾ ਕਿ ਕਿਤੇ ਫੌਜ ਦੇ ਵਿੱਚ ਬਗਾਵਤ ਨਾ ਹੋ ਜਾਏ। ਕਾਰਨ ਆ ਕਿਉਂਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬੀ ਫੌਜ ਦੇ ਵਿੱਚ ਸੀ। ਇਸ ਤਰ੍ਹਾਂ ਦੀ ਕੋਈ ਨਿਰਾਸ਼ਾ ਨਾ ਫੈਲ ਜਾਏ ਕਿ ਬਗਾਵਤ ਜਿਹੜੀ ਹੈਗੀ ਆ ਫੌਜ ਦੇ ਵਿੱਚ ਵੀ ਹੋ ਜਾਏ, ਇੱਧਰੋਂ ਵੀ ਲੋਕ ਹੋ ਜਾਏ, ਤਾਂ ਕਿਤੇ nepal ਵਾਲਾ ਹਾਲ ਆਪਣਾ ਵੀ ਨਾ ਹੋ ਜਾਂਦਾ। ਸੋ ਪਰ ਸਾਡੇ ਬੰਦੇ ਜਿਹੜੀਆਂ ਸਾਡੀਆਂ ਜਿਹੜੀਆਂ ਆਪਾਂ ਗੱਲ ਕਰੀਏ ਸੁਰੱਖਿਆ ਏਜੰਸੀਆਂ ਨੇ, ਉਹ ਇਹ ਚੀਜ਼ ਨੂੰ ਪਹਿਲਾਂ ਭਾਂਪ ਲੈਂਦੀਆਂ ਨੇ, ਉਹਨਾਂ ਦਾ ਲਗਾਤਾਰ ਵੱਡਾ ਤਜਰਬਾ ਹੈ। ਸੋ ਇੰਡੀਆ ਦੇ ਵਿੱਚ ਹਜੇ ਅੱਜ ਦੀ ਘੜੀ ਪੋਸੀਬਲ ਨਹੀਂ ਹੈ, ਪਰ ਹਾਂ ਜੇਕਰ ਅਸਮਾਨਤਾ ਇੰਨੀ ਜ਼ਿਆਦਾ ਵੱਧ ਗਈ ਕਿ ਸਾਰਾ ਪੈਸਾ ਜਿਸ ਤਰ੍ਹਾਂ ਅਮੀਰਾਂ ਕੋਲ ਹੀ ਇਕੱਠਾ ਹੋ ਗਿਆ, ਜਾਂ ਜਿਸ ਤਰ੍ਹਾਂ ਲੋਕਾਂ ਦੀਆਂ ਜ਼ਮੀਨਾਂ ਖੋਹੀਆਂ ਗਈਆਂ, ਜਾਂ ਲੋਕਾਂ ਕੋਲੇ ਮੰਨ ਲਓ ਜਿਉਣ ਵਾਸਤੇ ਕੋਈ ਚਾਰਾ ਨਹੀਂ ਰਿਹਾ, ਜਦੋਂ ਫਿਰ ਬੰਦਾ ਕਹਿੰਦਾ ਮਰਦਾ ਕੀ ਨਾ ਕਰਦਾ, ਜਿਵੇਂ nepal ਵਾਲਿਆਂ ਨੇ ਸਿੱਧਾ ਜਿਹੜਾ ਹੈਗਾ ਮੌਤ ਦੇ ਮੂੰਹ ਦੇ ਵਿੱਚ 15,000 ਚੋਬਰ ਜਾ ਕੇ ਰਸ਼ੀਆ ਦੇ ਵਿੱਚ ਲੜ ਰਹੇ ਆ ਵੀ ਯਾਰ ਮਰੇ ਤਾਂ ਪਏ ਆ, ਇਹ ਤੋਂ ਬਾਅਦ ਕੀ ਆ, ਮਰ ਜਾਂਗੇ, ਘਰ ਤਾਂ ਸੌਖਾ ਪਲ ਜੂਗਾ, ਘਰਦਿਆਂ ਨੂੰ ਤਾਂ ਪੈਸੇ ਮਿਲ ਜਾਣਗੇ। ਜਦੋਂ ਮਤਲਬ ਇੰਨਾ ਜ਼ਿਆਦਾ ਪਾੜਾ ਬਣ ਜਾਂਦਾ ਉਦੋਂ ਹੀ ਬਗਾਵਤਾਂ ਹੁੰਦੀਆਂ। ਧੰਨਵਾਦ।